ਕੀ ਤੁਹਾਨੂੰ ਸਰਹੰਦ ਦਾ ਹਜ਼ਾਰਾਂ ਸਾਲ ਪੁਰਾਣਾ ਇਤਿਹਾਸ ਪਤਾ ਹੈ? ਲਗਭਗ ਬਾਈ ਸੌ ਸਾਲ ਪਹਿਲਾਂ ਆਰੀਆ ਲੋਕਾਂ ਨੇ ਇਸ ਸ਼ਹਿਰ ਨੂੰ ਵਸਾਇਆ ਸੀ। ਇਤਿਹਾਸ ਵਿੱਚ ਇਸ ਸ਼ਹਿਰ ਦੇ ਹੋਰ ਵੀ ਕਈ ਨਾਮ ਆਉਂਦੇ ਨੇ, ਸਰਹੰਦ, ਸਰਹਾਨੰਦ, ਤਿਬਰ ਹਿੰਦ। ਇਹਨੂੰ ਬਾਵਨੀ ਸਰਹੰਦ ਵੀ ਕਹਿੰਦੇ ਸੀ, ਕਿਉਂਕਿ ਮੁਗਲ ਕਾਲ ਵੇਲੇ ਸਭ ਤੋਂ ਵੱਧ ਮਾਲੀਆ ਦੇਣ ਵਾਲੇ ਸੂਬਿਆਂ ਵਿੱਚੋਂ ਇੱਕ ਹੁੰਦਾ ਸੀ। ਜਿਹੜੀ ਅੱਜ ਸਰਹੰਦ ਨਹਿਰ ਆਪਾਂ ਦੇਖਦੇ ਹਾਂ, ਇਹਨੂੰ ਲਗਭਗ ਸੱਤ ਸੌ ਸਾਲ ਪਹਿਲਾਂ ਫਿਰੋਜ਼ ਸ਼ਾਹ ਤੁਗਲਕ ਨੇ ਸਿਰਮੌਰ ਦੀਆਂ ਪਹਾੜੀਆਂ ਕੱਟ ਕੇ ਬਣਾਇਆ ਸੀ, ਜਿਹੜੀ ਕਿ ਸੁਨਾਮ ਤੱਕ ਦੇ ਏਰੀਏ ਨੂੰ ਪਾਣੀ ਦਿੰਦੀ ਸੀ। ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ ਵਜੀਦ ਖਾਨ ਇੱਥੋਂ ਦਾ ਸੂਬੇਦਾਰ ਸੀ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ ਦੋ ਵਾਰ ਸਿੰਘਾਂ ਨੇ ਸਰਹੰਦ ਤੇ ਹਮਲਾ ਕਰਕੇ ਇਹਨੂੰ ਉਜਾੜਿਆ। ਇੱਕ ਵਾਰ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਵੇਲੇ ਤੇ ਦੂਸਰੀ ਵਾਰ ਮਿਸਲ ਕਾਲ ਦੇ ਵੇਲੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਹੋਣਾਂ ਨੇ। ਪਰ ਸਰਹੰਦ ਨੂੰ ਜਿੱਤਣ ਤੋਂ ਬਾਅਦ ਕੋਈ ਵੀ ਗੁਰੂ ਦਾ ਸਿੰਘ ਇਹਨੂੰ ਆਪਣੇ ਅਧੀਨ ਨਹੀਂ ਲੈਣਾ ਚਾਹੁੰਦਾ ਸੀ, ਕਿਉਂਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਣ ਕਰਕੇ ਗੁਰੂ ਦੇ ਸਿੰਘ ਇਹਨੂੰ ਗੁਰੂ ਮਾਰੀ ਕਹਿੰਦੇ ਸੀਗੇ। ਖਾਲਸਾ ਰਾਜ ਦੀ ਸ਼ੁਰੂਆਤ ਵੀ ਸਰਹੰਦ ਤੋਂ ਹੋਈ ਸੀ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸੁੱਚਾ ਨੰਦ ਤੇ ਵਜੀਦ ਖਾਨ ਵਰਗਿਆਂ ਨੂੰ ਸਜ਼ਾਵਾਂ ਦੇਣ ਤੋਂ ਬਾਅਦ ਭਾਈ ਬਾਜ ਸਿੰਘ ਨੂੰ ਸਰਹੰਦ ਦਾ ਸੂਬੇਦਾਰ ਲਾਇਆ। ਲੋਹਗੜ੍ਹ ਨੂੰ ਰਾਜਧਾਨੀ ਬਣਾ ਕੇ ਖਾਲਸਾ ਰਾਜ ਦੇ ਸਿੱਕੇ ਜਾਰੀ ਕੀਤੇ। ਸਰਹੰਦ ਦੇ ਇਤਿਹਾਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਹੋਰ ਕਿਹੜੇ ਸ਼ਹਿਰ ਦਾ ਤੁਸੀਂ ਇਤਿਹਾਸ ਸੁਣਨਾ ਚਾਹੁੰਦੇ ਹੋ, ਸਾਨੂੰ ਕਮੈਂਟ ਕਰਕੇ ਦੱਸੋ।